ਹਾਂਜੀ, ਸਤਨਾਮ ਸ੍ਰੀ ਵਾਹਿਗੁਰੂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਆਹ ਸੰਗਤ ਹੈ ਬਾਈ ਆਪਣੇ ਪਿੰਡੋਂ, ਸਾਰਾ ਪੁੱਛਾਂਗੇ, ਰਿਵਿਊ ਲਵਾਂਗੇ ਕੀ ਪ੍ਰੋਗਰਾਮ ਹੈ। ਬਾਈ ਸਾਰਾ ਸਮਾਨ ਇਕੱਠਾ ਕਰਦੇ ਫਿਰਦੇ ਆ, ਤੁਹਾਨੂੰ ਮੂਹਰੋਂ ਆਪਾਂ ਰਿਵਿਊ ਦਿਖਾਉਣੇ ਆ ਸਾਰਾ। ਹੜ੍ਹ ਪੀੜਤਾਂ ਵਾਸਤੇ ਸਮੱਗਰੀ ਲਿਆ ਰਹੇ ਨੇ ਭਰਾ ਆਪਣੇ ਪਿੰਡੋਂ। ਕਰਦੇ ਆ ਗੱਲਬਾਤ ਬਾਈਆਂ ਨਾਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂ, ਠੀਕ ਆ ਬਾਈ ਜੀ।
ਇਹ ਬਾਈ ਆਪਣਾ ਹੜ੍ਹ ਪੀੜਤਾਂ ਵਾਸਤੇ ਹੋਣਾ?
ਇਹ ਬਾਈ ਹੜ੍ਹ ਪੀੜਤਾਂ ਵਾਸਤੇ ਅਸੀਂ ਇਕੱਠਾ ਕਰ ਰਹੇ ਹਾਂ ਬਾਈ।
ਠੀਕ ਹੈ, ਛੋਟੀ ਜਿਹੀ ਇੱਕ ਮੁਹਿੰਮ ਚਲਾਈ ਹੈ ਮਦਦ ਕਰਨ ਦੀ ਆਪਣੇ ਭਰਾਵਾਂ ਨੇ।
ਹਾਂਜੀ।
ਕੀ ਕੀ ਸਮਾਨ ਇਕੱਠਾ ਕੀਤਾ?
ਇਹਦੇ ਵਿੱਚ ਬਾਈ ਅਸੀਂ ਜਿਵੇਂ ਚਾਰ ਹੋ ਗਿਆ, ਸਾਈਲੇਜ ਪਸ਼ੂਆਂ ਵਾਸਤੇ।
ਹਾਂਜੀ।
ਤੇ ਫੀਡ ਹੋ ਗਈ ਬਾਈ ਜੀ।
ਠੀਕ ਹੈ ਬਾਈ।
ਤੇ ਆਟਾ, ਦਾਣਾ।
ਹਾਂਜੀ।
ਸਾਰਾ ਇਕੱਠਾ ਕਰਿਆ ਬਾਈ ਪਿੰਡ ਬੁਰਜ ਢਿੱਲਵਾਂ ਚੋਂ।
ਠੀਕ ਹੈ।
ਵੀ ਜਿੱਥੇ ਵੀ ਸਾਨੂੰ ਐਂ ਲੱਗਿਆ ਵੀ ਜ਼ਿਆਦੇ ਨੁਕਸਾਨ ਹੋਇਆ, ਬੰਦੇ ਜ਼ਿਆਦੇ ਵਿਚਾਰੇ ਦੁਖੀ ਆ, ਪਾਣੀ ਧਾਣੀ ਜ਼ਿਆਦੇ ਆ ਪਸ਼ੂਆਂ ਦਾ।
ਠੀਕ ਹੈ।
ਉੱਥੇ ਪਸ਼ੂਆਂ ਵਾਸਤੇ ਬਾਈ ਅਸੀਂ ਛੱਡ ਕੇ ਆਵਾਂਗੇ। ਵੱਧ ਤੋਂ ਵੱਧ ਪਿੰਡ ਨੇ ਬਾਈ, ਆਪਣੇ ਬੁਰਜ ਢਿੱਲਵਾਂ ਨੇ ਪੂਰਾ ਸਾਥ ਦਿੱਤਾ ਬਾਈ ਸਾਰਿਆਂ ਨੇ।
ਪੂਰਾ ਸਾਥ ਦਿੱਤਾ। ਚਲੋ, ਪਿੰਡ ਦਾ ਵੀ ਧੰਨਵਾਦ ਹੈ।
ਹਾਂ।
ਬਾਕੀ ਵਿਚਾਰੇ ਸਾਰੇ ਮੁੰਡੇ ਇਕੱਠੇ ਹੋਏ ਆ, ਮਦਦ ਕਰਦੇ ਆ, ਇਹੋ ਜਿਹੇ ਥਾਵਾਂ ਵੇਲੇ ਲੋੜ ਹੁੰਦੀ ਆ ਖੜਨ ਦੀ।
ਹਾਂ ਬਾਈ।
ਆਜੋ, ਤੁਹਾਨੂੰ ਆਪਾਂ ਪਿੱਛੇ ਮਰਵਾਉਣੇ ਆ ਨਿਗਾਹ, ਆਹ ਨਿਗਾਹ ਦੀ ਗੱਡੀ ਕਿੱਦਾਂ ਬਾਈ ਸਮੱਗਰੀ ਇਕੱਠੀ ਕਰੀ ਹੈ ਨਾ ਜਿਹੜੀ, ਆਹ ਦੇਖੋ ਭਰਾ ਕਿੰਨੀ ਮਿਹਨਤ ਕਰ ਰਹੇ ਆ। ਚਾਰ ਚੂਰ, ਇੱਕ ਟਰਾਲੀ ਭਰ ਗਈ ਤੇ ਭਲਾ?
ਹਾਂ ਬਾਈ ਜੀ, ਇੱਕ ਟਰਾਲੀ ਹਾਂ।
ਪੂਰਾ ਵਧੀਆ ਹੁੰਗਾਰਾ ਮਿਲਿਆ। ਲਓ ਵੀ।
ਬਾਈ, ਪਿੰਡ ਨੇ ਪੂਰਾ ਸਹਿਯੋਗ ਦਿੱਤਾ, ਪੂਰਾ ਜੱਚ ਕੇ ਬਾਈ।
ਠੀਕ ਹੈ।
ਕਿਸੇ ਨੇ ਕਣਕ ਵੀ ਸਾਨੂੰ ਦਿੱਤੀ ਆ ਬਾਈ।
ਠੀਕ ਹੈ।
ਫੀਡ, ਮਾਇਆ ਵੀ ਦਿੱਤੀ ਆ ਬਾਈ ਜਿਹਨੇ।
ਮਾਇਆ ਵੀ ਬਹੁਤ ਇਕੱਠੀ
ਹਾਂ, ਸਾਰੇ ਪਿੰਡ ਨੇ ਪੂਰਾ ਸਾਥ ਦਿੱਤਾ ਬਾਈ।
ਮਾਨਸਾ ਜ਼ਿਲ੍ਹਾ ਥੋੜਾ ਸੇਫ ਆ ਹਨਾ।
ਹਾਂ।
ਜਿਹੜੇ ਜ਼ਿਲ੍ਹੇ ਸੇਫ ਆ ਜਾਂ ਏਰੀਏ, ਉਹ ਇੰਨੀ ਕੁ ਸੇਵਾ ਕਰੋ ਲਾਜ਼ਮੀ ਹਨਾ।
ਹਾਂਜੀ। ਠੀਕ ਹੈ ਬਾਈ ਜੀ।
ਪੰਜਾਬ ਦੇ ਹਾਲਾਤ ਬਹੁਤ ਬੱਤਰ ਹੋਏ ਪਏ।
ਹਾਂ।
ਚਲੋ।
ਬਾਈ ਜੀ, ਆਪਾਂ ਨੂੰ ਪਰਮਾਤਮਾ ਨੇ ਵਧੀਆ ਸੁੱਖ ਸ਼ਾਂਤੀ ਰੱਖੀ ਆ ਇਧਰਲੇ ਆਪਣੇ ਏਰੀਏ 'ਚ, ਮਾਨਸਾ ਜ਼ਿਲ੍ਹੇ 'ਚ ਬਾਈ।
ਹਾਂਜੀ।
ਆਪਾਂ ਨੂੰ ਵੱਧ ਚੜ੍ਹ ਕੇ ਬਾਈ ਇਹ ਉਹਨਾਂ ਦੀ ਵਿਚਾਰਿਆਂ ਦੀ ਮਦਦ ਕਰਨੀ ਚਾਹੀਦੀ ਆ, ਉਹਨਾਂ ਦਾ ਭਲਾ ਹੋ ਜੂ ਵਿਚਾਰਿਆਂ ਦਾ।
ਠੀਕ ਹੈ ਬਾਈ।
ਆਪਾਂ ਨੂੰ ਕੋਈ ਇਹਦੇ ਨਾਲ ਬਾਈ ਫਰਕ ਨਹੀਂ ਪੈਣਾ।
ਨਾ ਨਾ, ਇਹ ਤਾਂ ਹੈ ਬਾਈ। ਚਲੋ, ਬਾਕੀ ਤੁਹਾਡਾ ਵੀ ਧੰਨਵਾਦ ਹੈ ਬਾਈ।
ਹੋਰ ਪਿੰਡਾਂ ਵਾਲਿਆਂ ਨੂੰ ਵੀ ਬਾਈ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਬਾਈ ਉਹਨਾਂ ਦਾ ਵਿਚਾਰਿਆਂ ਦਾ ਸਾਥ ਦਈਏ ਆਪਾਂ।
ਠੀਕ ਹੈ ਜੀ।
ਪਸ਼ੂ ਬਹੁਤ ਦੁਖੀ ਆ ਵਿਚਾਰੇ ਸਭ।
ਠੀਕ ਹੈ।
ਜਿਹੜੇ ਏਰੀਏ ਸੇਫ ਆ ਬਾਈ, ਲਾਜ਼ਮੀ ਸੇਵਾ ਕਰਨੀ ਯਾਰ ਉਹਨਾਂ।
ਠੀਕ ਹੈ।
ਰਿਕੁਐਸਟ ਹੀ ਆ ਇਹ।
ਬਾਕੀ ਦੇਖੋ, ਮਿਹਨਤੀ ਆ ਮੁੰਡੇ ਇਹ, ਹਰ ਵੇਲੇ ਕਿਸੇ ਵਿੱਚ ਹਿੱਸਾ ਪਾਉਂਦੇ ਆ ਤੇ ਵੱਧ ਚੜ੍ਹ ਕੇ ਇਹ ਬਹੁਤ ਜ਼ਿਆਦਾ ਮਦਦ ਕਰਦੇ ਆ, ਚਾਹੇ ਕਿਤੇ ਵੀ ਕੋਈ ਅੱਗ ਦਾ ਨੁਕਸਾਨ ਹੁੰਦਾ ਜਾਂ ਕਿਤੇ ਵੀ ਕੋਈ ਫਸਲਾਂ ਤਬਾਹ ਹੁੰਦੀਆਂ, ਇਹ ਪੂਰਾ ਸਾਥ ਦਿੰਦੇ ਆ।
ਵੀ ਗਏ ਸੀ ਬਾਈ ਆਪਾਂ।
ਬਾਕੀ ਤੁਹਾਡਾ ਬਾਈ ਧੰਨਵਾਦ ਹੈ, ਸਤਨਾਮ ਖੜਾ ਹੈ।
ਧੰਨਵਾਦ ਬਾਈ।
ਜਿਹੜੀ ਚੈਨ ਬਣਾਈ ਹੈ, ਬਹੁਤ ਬਹੁਤ ਯੋਗਦਾਨ ਪਿੰਡ ਦਾ ਪਾਉਣ ਲਈ ਵੀ ਪਿੰਡ ਵਾਸੀਆਂ ਦਾ, ਸਾਰੇ ਨਗਰ ਦਾ ਧੰਨਵਾਦ। Thank you by.
Thank you ਬਾਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।